ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਭਾਈ ਬਲਦੇਵ ਸਿੰਘ ਵਡਾਲਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਈ ਬਲਦੇਵ ਸਿੰਘ ਵਡਾਲਾ ਅਤੇ ਉਹਨਾਂ ਦੇ ਦੋ ਹੋਰ ਸਾਥੀਆਂ ਨੂੰ ਅਮਰੀਕਾ ਦੇ ਡੈਨਵਰ ਏਅਰਪੋਰਟ ਦੇ ਉੱਤੇ ਰੋਕਿਆ ਗਿਆ, ਕਿਉਂਕਿ ਉੱਥੇ ਉਹਨਾਂ ਨੂੰ ਚੈਕਿੰਗ ਕਰਵਾਉਣ ਦੇ ਵਾਸਤੇ ਕਿਹਾ ਗਿਆ ਕਿ ਤੁਸੀਂ ਆਪਣੀਆਂ ਪੱਗਾਂ ਉਤਾਰ ਕੇ ਚੈਕਿੰਗ ਕਰਵਾਓ, ਜਿਹਦੇ ਚੱਲਦੇ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਦੇ ਸਾਥੀਆਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਪੱਗਾਂ ਉਤਾਰ ਕੇ ਚੈਕਿੰਗ ਨਹੀਂ ਕਰਵਾਵਾਂਗੇ, ਜਿਸ ਦੇ ਚੱਲਦੇ ਉੱਥੇ ਇਸ ਗੱਲ ਨੂੰ ਲੈ ਕੇ ਜਿਹੜੀ ਕਿ ਤਕਰਾਰਬਾਜ਼ੀ ਹੋਈ ਹੈ ਅਤੇ ਇਸ ਦੇ ਚੱਲਦੇ ਜਿਹੜਾ ਕਿ ਪੰਜ ਘੰਟਿਆਂ ਤੱਕ ਭਾਈ ਵਡਾਲਾ ਤੇ ਉਹਨਾਂ ਦੇ ਸਾਥੀਆਂ ਨੂੰ ਖੱਜਲ ਖਵਾਰ ਹੋਣਾ ਪਿਆ, ਜਿਸ ਦੇ ਚੱਲਦੇ ਭਾਈ ਬਲਦੇਵ ਸਿੰਘ ਵਡਾਲਾ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਸ ਘਟਨਾ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਉਹ ਜਦੋਂ ਅਮਰੀਕਾ ਦੇ ਡੈਨਵਰ ਏਅਰਪੋਰਟ ਤੇ ਪਹੁੰਚੇ ਤੇ ਜਦੋਂ ਉਹਨਾਂ ਨੂੰ ਚੈਕਿੰਗ ਵਾਸਤੇ ਕਿਹਾ ਸੀ, ਚੈਕਿੰਗ ਕਰਵਾਈ, ਪਰ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਪੱਗਾਂ ਉਤਾਰ ਕੇ ਆਪਣੀ ਚੈਕਿੰਗ ਕਰਵਾਓ ਤਾਂ ਅਸੀਂ ਮਨਾ ਕਰ ਦਿੱਤਾ, ਜਿਸ ਦੇ ਬਾਅਦ ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਜਿਹੜਾ ਜਹਾਜ਼ ਆ ਉਹ ਨਹੀਂ ਚੜ੍ਹਨ ਦਿੱਤਾ ਜਾਵੇਗਾ। ਤਾਂ ਇਸ ਦੇ ਉੱਤੇ ਬੋਲਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਦਾ ਕਹਿਣਾ ਹੈ ਕਿ ਸਾਨੂੰ ਸਾਡੀ ਸਭ ਤੋਂ ਵੱਧ ਪਿਆਰੀ, ਸਾਨੂੰ ਜਾਨ ਤੋਂ ਵੀ ਪਿਆਰੀ ਸਾਡੀ ਪੱਗ ਹੈ, ਅਜਿਹੇ ਜਹਾਜ਼ ਕੀ ਅਸੀਂ ਤਾਂ ਅਮਰੀਕਾ ਤੱਕ ਵੀ ਛੱਡ ਦੇਵਾਂਗੇ, ਪਰ ਅਸੀਂ ਆਪਣੀ ਪੱਗ ਉਤਾਰ ਕੇ ਚੈਕਿੰਗ ਨਹੀਂ ਕਰਵਾਵਾਂਗੇ। ਇਸ ਦੇ ਨਾਲ ਹੀ ਭਾਈ ਬਲਦੇਵ ਸਿੰਘ ਵਡਾਲਾ ਨੇ ਅਮਰੀਕਾ ਦੀਆਂ ਸਿੱਖ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੱਗ ਦਾ ਮੁੱਦਾ ਜ਼ਰੂਰ ਉੱਥੇ ਚੁੱਕਣ, ਅਮਰੀਕਾ ਦੀ ਸਰਕਾਰ ਦੇ ਨਾਲ ਗੱਲ ਕਰਨ ਕਿ ਜਿਸ ਤਰੀਕੇ ਦੇ ਨਾਲ ਉਹ ਪੱਗ ਉਤਾਰ ਕੇ ਚੈਕਿੰਗ ਕਰਵਾਉਣ ਦੀ ਗੱਲ ਕਰਦੇ ਨੇ ਉਹ ਘੋਰ ਨਿੰਦਣਯੋਗ ਹੈ। ਸਾਨੂੰ ਆਪਣੀ ਪੱਗ ਸਾਡੀ ਜਾਨ ਤੋਂ ਪਿਆਰੀ ਹੈ, ਅਸੀਂ ਜਹਾਜ਼ ਕੀ ਅਸੀਂ ਤਾਂ ਅਮਰੀਕਾ ਵੀ ਛੱਡ ਦੇਵਾਂਗੇ। ਜਿਹਦੇ ਚੱਲਦੇ ਭਾਈ ਬਲਦੇਵ ਸਿੰਘ ਵਡਾਲਾ ਨੇ ਪੋਸਟ ਸਾਂਝੀ ਕਰਦੇ ਹੋਏ ਸਾਰੀ ਜਿਹੜੀ ਕਿ ਜਾਣਕਾਰੀ ਉਸ ਦੇ ਵਿੱਚ ਸਾਂਝੀ ਕੀਤੀ ਤੇ ਨਾਲ ਹੀ ਉਹਨਾਂ ਨੇ ਇਸ ਗੱਲ ਦੀ ਨਿੰਦਿਆ ਵੀ ਕੀਤੀ ਹੈ ਕਿ ਅਸੀਂ ਕਿਉਂ ਆਪਣੀਆਂ ਪੱਗਾਂ ਉਤਾਰ ਕੇ ਚੈਕਿੰਗ ਕਰਵਾਈਏ। ਤਾਂ ਦੱਸ ਦਈਏ ਕਿ ਅਮਰੀਕਾ ਦੇ ਡੈਨਵਰ ਏਅਰਪੋਰਟ ਦੇ ਉੱਤੇ ਭਾਈ ਬਲਦੇਵ ਸਿੰਘ ਅਤੇ ਉਹਨਾਂ ਦੇ ਦੋ ਸਾਥੀ ਜਿਹੜਾ ਕਿ ਜਾ ਰਹੇ ਸੀ ਤਾਂ ਉਹਨਾਂ ਨੂੰ ਰੋਕਿਆ ਗਿਆ, ਜਿਸ ਦੇ ਚੱਲਦੇ ਇਸ ਦੇ ਕਰਕੇ ਇਸ ਘਟਨਾ ਕਰਕੇ ਜਿੱਥੇ ਪ੍ਰੋਗਰਾਮ ਉਲੀਕਿਆ ਗਿਆ ਸੀ ਉੱਥੇ ਵੀ ਜਿਹੜਾ ਕਿ ਸੰਗਤਾਂ ਨੂੰ ਜਿਹੜਾ ਕਿ ਖੱਜਲ ਖੁਆਰ ਹੋਣਾ ਪਿਆ, ਜਿਸ ਦੇ ਚੱਲਦੇ ਭਾਈ ਬਲਦੇਵ ਸਿੰਘ ਵਡਾਲਾ ਨੇ ਲਿਖਿਆ ਕਿ ਸਾਨੂੰ ਚੈਕਿੰਗ ਵਾਸਤੇ ਕਿਹਾ ਗਿਆ ਸੀ ਕਿ ਤੁਸੀਂ ਸਾਨੂੰ ਚੈਕਿੰਗ ਕਰਵਾਓ ਅਤੇ ਆਪਣੀਆਂ ਪੱਗਾਂ ਉਤਾਰ ਕੇ ਵੀ ਚੈਕਿੰਗ ਕਰਵਾਓ, ਪਰ ਐਸਾ ਨਾ ਕਰਨ ਦੀ ਸੂਰਤ ਦੇ ਵਿੱਚ ਜਿਹੜਾ ਤੁਹਾਨੂੰ ਜਹਾਜ਼ ਆ ਉਹ ਨਹੀਂ ਚੜ੍ਹਨ ਦਿੱਤਾ ਜਾਵੇਗਾ। ਤਾਂ ਫਿਰ ਭਾਈ ਬਲਦੇਵ ਸਿੰਘ ਵਡਾਲਾ ਦਾ ਕਹਿਣਾ ਹੈ ਕਿ ਸਾਨੂੰ ਜਿਹੜੀ ਸਾਡੀ ਪੱਗ ਆ ਜਾਨ ਤੋਂ ਪਿਆਰੀ ਹੈ, ਅਸੀਂ ਜਹਾਜ਼ ਨਹੀਂ ਚੜ੍ਹਾਂਗੇ, ਅਸੀਂ ਅਮਰੀਕਾ ਤੱਕ ਛੱਡ ਦਾਂਗੇ, ਪਰ ਅਸੀਂ ਆਪਣੀ ਪੱਗ ਜਿਹੜੀ ਕਿ ਉਹ ਨਹੀਂ ਉਤਾਰਾਂਗੇ। ਜਿਹਦੇ ਚੱਲਦੇ ਹੁਣ ਪੱਗ ਦੇ ਮੁੱਦੇ ਨੂੰ ਲੈ ਕੇ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਸੰਸਥਾਵਾਂ ਨੂੰ ਕਿ ਇਸ ਦਾ ਜਿਹੜਾ ਮੁੱਦਾ ਉਹ ਜ਼ਰੂਰ ਚੱਕਣਾ ਚਾਹੀਦਾ, ਪੱਗ ਦਾ ਮੁੱਦਾ ਅਮਰੀਕਾ ਦੇ ਵਿੱਚ ਚੁੱਕਿਆ ਜਾਵੇ, ਅਮਰੀਕਾ ਸਰਕਾਰ ਨੂੰ ਜਿਹੜਾ ਕਿ ਇਸ ਬਾਰੇ ਜਾਣੂ ਕਰਵਾਇਆ ਜਾਵੇ। ਇਸ ਦੇ ਚੱਲਦੇ ਉਹਨਾਂ ਨੇ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਦਸਤਾਰ ਉਤਾਰਨ ਵਾਸਤੇ ਜਿਹੜਾ ਕਿਹਾ ਗਿਆ। Bureau report, Harf Punjab.